ਲੰਬੇ ਸਮੇਂ ਤੋਂ ਪਿੰਡ ਘਟਕੇੜੀਆਂ ਤੇ ਬਿਸ਼ਨਗੜ੍ਹ ਦੀ ਮੰਗ ਸੀ ਕਿ ਸਾਡੇ ਪਿੰਡ ਦੀ ਸੜਕ ਬਣੇ। ਅੱਜ ਇਸ ਸੜਕ ਦਾ ਉਦਘਾਟਨ ਕਰਨ ਪਹੁੰਚ ਚੁੱਕੇ ਨੇ ਹਲਕਾ ਇੰਚਾਰਜ ਰਣਜੋਤ ਸਿੰਘ ਹਡਾਣਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਰਣਜੋਤ ਸਿੰਘ ਹਡਾਣਾ ਅੱਜ ਪਿੰਡ ਘਟਕੇੜੀਆਂ ਤੇ ਬਿਸ਼ਨਗੜ੍ਹ ਚੁੰਗੀਆਂ ਦੀ ਸੜਕ ਦਾ ਉਦਘਾਟਨ ਕਰਨ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਰਣਜੋਤ ਸਿੰਘ ਹਡਾਣਾ ਪਿੰਡ ਵਾਸੀਆਂ ਤੇ ਹਲਕਾ ਸਨੌਰ ਵਾਸੀਆਂ ਨਾਲ ਮੁਲਾਕਾਤ ਕਰਦੇ ਹੋਏ ਨੇ। ਇਹ ਤਸਵੀਰਾਂ ਪਿੰਡ ਬਿਸ਼ਨਗੜ੍ਹ ਤੇ ਘਟਕੇੜੀਆਂ ਦੀ ਪੰਚਾਇਤ ਆ। ਇਹ ਦੋਨੋਂ ਪਿੰਡਾਂ ਨੂੰ ਸਾਂਝੀ ਸੜਕ ਲੱਗਦੀ ਆ, ਜੋ ਲੰਬੇ ਸਮੇਂ ਤੋਂ ਨਹੀਂ ਬਣੀ ਸੀ। ਅੱਜ ਇਸ ਮੰਗ ਨੂੰ ਲੈ ਕੇ ਰਣਜੋਤ ਸਿੰਘ ਹਡਾਣਾ ਇਸ ਸੜਕ ਦਾ ਉਦਘਾਟਨ ਕਰਨਗੇ, ਜੋ 38 ਲੱਖ ਦੀ ਲਾਗਤ ਨਾਲ ਸ਼ੁਰੂ ਹੋਵੇਗੀ। ਥੋੜ੍ਹੀ ਦੇਰ ਬਾਅਦ ਰਣਜੋਤ ਸਿੰਘ ਹਡਾਣਾ ਇਸ ਸੜਕ ਦਾ ਉਦਘਾਟਨ ਕਰਨਗੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ saanji report punjabi channel ਤੇ। ਰਣਜੋਤ ਸਿੰਘ ਹਡਾਣਾ ਦਾ ਪਿੰਡ ਵਾਸੀਆਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਰਣਜੋਤ ਸਿੰਘ ਹਡਾਣਾ ਦਾ ਸਨਮਾਨ ਹੁੰਦਾ ਹੋਇਆ। ਰਣਜੋਤ ਸਿੰਘ ਹਡਾਣਾ ਵੱਲੋਂ ਇਸ ਸੜਕ ਦਾ ਉਦਘਾਟਨ ਕਰਦੇ ਹੋਏ ਪੰਚਾਇਤ ਵੱਲੋਂ ਮਿੱਠਾ ਮੂੰਹ ਵੀ ਕਰਾਇਆ ਗਿਆ। ਲੰਬੇ ਸਮੇਂ ਦੀ ਮੰਗ ਸੀ ਇੱਕ ਸੜਕ ਨੂੰ ਲੈ ਕੇ।
ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਪੰਜਾਬ 'ਚ ਕਰੀਬ 19,000 ਕਿਲੋਮੀਟਰ ਜਿਹੜਾ ਸੜਕਾਂ ਦਾ ਜਿਹੜਾ ਜਾਲ ਵਿਛਾਇਆ ਜਾ ਰਿਹਾ, ਜਿਸ 'ਚ ਕੁਝ ਨਵੀਆਂ ਸੜਕਾਂ ਤੇ ਕੁਝ ਪੁਰਾਣੀ ਸੜਕਾਂ ਦੀ ਜਿਹੜੀ ਰਿਪੇਅਰ ਦਾ ਕੰਮ ਚੱਲ ਰਿਹਾ। ਉਸੇ ਤਹਿਤ ਅੱਜ ਅਸੀਂ ਆਪਣੇ ਹਲਕੇ ਸਨੌਰ 'ਚ ਵੱਖ-ਵੱਖ ਸੜਕਾਂ ਦੇ ਅੱਜ ਨੀਂਹ ਪੱਥਰ ਰੱਖਣ ਦੇ ਉਦਘਾਟਨ ਤੇ ਸਾਡੀ ਪੂਰੀ ਟੀਮ ਅੱਜ ਸਵੇਰ ਦੀ ਲੱਗੀ ਹੋਈ ਹੈ। ਹੁਣ ਅਸੀਂ ਪਿੰਡ ਖਾਕਟਾਂ ਤੋਂ ਘਟਕੇੜੀ ਰੋਡ ਦੀ ਤੱਕ ਜਿਹੜੀ ਸੜਕ ਹੈ, ਅੱਜ ਅਸੀਂ ਉਹਦਾ ਨੀਂਹ ਪੱਥਰ ਰੱਖਿਆ ਤੇ ਸੜਕਾਂ ਦਾ ਕੰਮ ਸ਼ੁਰੂ ਹੋ ਚੁੱਕਾ ਤੇ ਆਉਣ ਵਾਲੇ 2 ਮਹੀਨਿਆਂ 'ਚ ਹਲਕੇ ਸਨੌਰ ਦੀਆਂ ਕਰੀਬ 70% ਜਿਹੜੀ ਸੜਕਾਂ ਦਾ ਕੰਮ ਮੁਕੰਮਲ ਹੋ ਜੂ।
ਸਤਿ ਸ਼੍ਰੀ ਅਕਾਲ, ਮੈਂ ਸਰਪੰਚ ਸੰਦੀਪ ਸਿੰਘ, ਪਿੰਡ ਘਟਕੇੜੀ। ਸਾਡੀ ਮੰਗ ਜੋ ਬਹੁਤ ਸਮੇਂ ਤੋਂ ਰਹਿੰਦੀ ਸੀ, ਮੈਂ ਰਣਜੋਤ ਹਡਾਣਾ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਪੂਰੀ ਕੀਤੀ।
ਅਕਾਲ, ਮੈਂ ਮਨਦੀਪ ਕੌਰ, ਪਿੰਡ ਬਿਸ਼ਨਗੜ੍ਹ ਤੋਂ ਸਰਪੰਚ। ਮੈਂ ਧੰਨਵਾਦ ਕਰਦੀ ਹਾਂ ਰਣਜੋਤ ਸਿੰਘ ਹਡਾਣਾ ਜੀ ਦਾ, ਜਿਨ੍ਹਾਂ ਨੇ ਸਾਡੀ 15 ਸਾਲ ਪੁਰਾਣੀ ਮੰਗ ਪੂਰੀ ਕੀਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ।